ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿ ਉਹ ਬਾਚ ਬੇਰਤੀ ਚੋਪਈ ਹਮਰੀ ਕਰੋ ਹੱਥ ਦੈ ਰਖਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਨ ਪ੍ਰਪਤ ਪਾਰ ਹਮਰੇ ਦ੍ਰਿਸ਼ਟ ਸਭੈ ਤੁਮ ਕਹਾ ਬਹੋਇ ਆਪ ਹੱਥ ਦੈ ਮਹ ਬਿਚਾ ਬਹੋ ਸੁਖੀ ਬਸੈ ਮੋਰੋ ਪਰਵਾਰ ਸਿਖ ਸਿਖ ਸਭੈ ਕਰਕਾਰ ਮੋਰ ਰਖਾ ਨਿਜ ਕਰਦਾ ਕਰੇ ਹੈ ਸਭ ਬੇਰਣ ਕੋ ਆ ਸੰਗਰੇ ਆ ਪੂਰਣ ਹੋਇ ਹੈ ਮਾਰਿਆ ਸਾ ਤੌਰ ਭਜਨ ਕੀ ਰਹ ਪਿਆਸਾ ਤਮਹਿ ਸਾਡ ਕੋਈ ਅਗਰਨਾ ਤਿਹ ਹਉ ਜੋ ਬਰਚਹੁ ਸੋ ਤੁਮ ਤੇ ਪਾਉ ਸੇਵਕ ਸਿਖਾ ਮਾਰੇ ਤਾਰੇ ਇਹ ਚੁਰ ਚੁਰ ਸਤਰਾ ਹਮਾਰੇ ਮਾਰੇ ਹੈ ਆਪ ਹੱਥ ਤੇ ਮੁਜ ਅਗਰੇ ਹੈ ਬਰਣ ਕਾਲ ਕਾ ਤਰਾ ਸਲੇ ਵਰਿਆ ਹੈ ਹੋ ਜੇ ਸਦਾ ਹਮਾਰੇ ਪਛਾ ਸਰੇਸ ਤੁਜ ਜੂ ਕਰੇ ਹੋ ਰਖਾ ਰੱਖ ਲਿਓ ਮਹ ਰਖਨ ਹਾਰੇ ਸਾਹਿਬ ਸੰਸਹਾਏ ਪਿਆਰੇ ਦੇਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪਰੇ ਚਤਰ ਦਸ ਕੰਤਾ ਕਾਲ ਪੈ ਬ੍ਰਹਮਾ ਭਕਤਰਾ ਕਾਲ ਪੈ ਸ਼ਿਵ ਜਵ ਅਵਤਾਰ ਕਾਲ ਪੈ ਕਰਬਿਸ਼ਣ ਪ੍ਰਕਾਸ਼ਾ ਸਗਲ ਕਾਲ ਕਾ ਕੇ ਅਤਮਾਸ਼ਾ जबन काल जो विश्व की ओ बेद्रा ब्रह्मा जो थी ओ जबन सब लोग सवारा नमस्कार है तह हमारा जबन काल सब जगत बनायो देव दैत जश्न उपजायो आद अंत एक अवतारा सोई गुरु समझो हमारा नमस्कार तिसे को हमारी सकल प्रजा जन आप सवारी ਸੇਵ ਕਰ ਕੋ ਸਵ ਕਰ ਸੁਧਿਓ ਸਤਰਣ ਕੋ ਪਲਮਲ ਬਦਕਿਓ ਘਟ ਘਟ ਕੇ ਅੰਤਰ ਕੇ ਜਾਨਤ ਭਰੇ ਗੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰਿਆ ਸੂਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਬੁਰਲਾ ਸੰਤਨ ਦੁ ਭਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਜੈ ਜਬ ਉਕਰਹ ਕਰਾ ਕਰ ਤਾਰਾ ਪ੍ਰਜਾ ਝੜ ਤਾਬ ਦੇਹ ਅਪਰ ਜਬ ਅਕਰਖਰ ਕਰਤੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਵਤਾਰੇ ਆਪ ਆਪੋ ਨੀ ਬੋਝ ਉਚਾਰੇ ਤੁਮ ਸਾਗਹਿ ਤੇ ਰਹਤ ਨਿਰਾਲਮ ਜਨਤ ਬੇਰ ਭੇਰ ਅਰ ਆਲਮ ਨਿਰੰਕਾਰ ਅਨਿਰਭਕਾਰ ਅਨਰ ਲੰਭ ਆਦ ਅਦੇਿਲ ਅਨਾਦ ਅਸੰਭਵਤਾ ਕਾ ਮੂੜ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕੋ ਕਰਪਾ ਹਰ ਨੂਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਨਤਨ ਭੇਵ ਆਪ ਆਪਣੀ ਬੁਧ ਹੈ ਜੇ ਜੀ ਬਿਰਣਤ ਭਿੰਨ ਭਿੰਨ ਤੋ ਹੈ ਤੇ ਤੇ ਤੁਮਰਾ ਲਖਨ ਜੈ ਪਸਾਰਾ ਕੇ ਬਿਦਸ ਜਾ ਪ੍ਰਧਨ ਸੰਸਾਰਾ ਇਕੈ ਰੂਪ ਅਨੂਪ ਸਰੂਪ ਰਗ ਭਇਓ ਕਹੀ ਕੂਪਾ ਅੰਡਜ ਜੇ ਰਜ ਸਿਤ ਕਿਨੇ ਉਦ ਭਜ ਖਾਨ ਮੋਹਰ ਰਚ ਦੇਨੇ ਕਹੂ ਫੂਲ ਰਾਜਾ ਹੈ ਬੈਠਾ ਕਹ ਸਿਵਟ ਭੈਓ ਸ਼ੰਕਰ ਆ ਬੈਠਾ ਸਗਰੇ ਸ੍ਰੇਸ਼ਟ ਦਿਖਾਇਆ ਚੰ ਭਵ ਬਾਦ ਜੁਬਾਦ ਸਰੂਪ ਸਿਆੰ ਭਾਵ ਅਬ੍ਰਛਾ ਮੇਰੇ ਤੁਮ ਕਰੋ ਸਿਖੋ ਬਾਰਸ ਸੰਗਰੋ दुष्ट जते उठवत उत्पन्नता सकल मलेश करो रड़खाता जे अस्त जे तव शरीर परे तिनके दुष्ट दुखत हवे बरे पुरख जन पग प्रेत ते हारे तेरे के तुल संकट सवतार जो कल को एक बार ते है ताके काल निकट न है रचावे दहे सब काला दुष्ट रेष्ट रत तत्काल कृपा दृष्ट तन जय न हरे हवता के ताप तनक मह हरे हो ਰਿਦ ਦੁਸ਼ਟ ਕਰਮੋਂ ਸੁਭ ਹੋਈ ਦਿਸ਼ਟ ਸਹ ਸਵਤ ਕਰ ਕੋ ਇਕ ਬਾਰ ਜਿਤ ਮੈਂ ਸੁਭਾਰ ਆਕਾਲ ਵਾਸਤੇ ਤੈ ਹਵਾਰ ਜਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰਿਆ ਪਾਥ ਦੇ ਲਿਓ ਬਾਰੇ ਸਰਬ ਥੋਰ ਮੋਹ ਸਹਾਈ ਦੁਸ਼ਟ ਦੋਖ ਤੇ ਨੇਹ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਾ ਬਿਉ ਬਾਚ ਬੇਰਤੀ ਚੋ ਪਈ ਹਮਰੇ ਕਰੋ ਰਾਤ ਦਇ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਕਰ ਪਰ ਹਮਰੇ ਦ੍ਰਿਸ਼ਟ ਸਵੇ ਤੁਮ ਕਾ ਬੋਹ ਹੋਇ ਆਪ ਹੱਥ ਦਮਹ ਵਿਚ ਆਬ ਹੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿੱਖ ਸਵੇ ਕਰਤਾਰ ਮੋਰ ਅਛਨ ਜਗਰਦਾ ਕਰ ਐਸਾ ਬੈਰਣ ਕੁਵਾ ਸੰਘਰਿਆ ਪੂਰਨ ਹੋਏ ਹਮਾਰੇ ਐਸਾ ਤੋਰ ਭਜਨ ਕੇ ਰਹ ਪਿਆ ਸਤ ਮਹ ਸਾੜ ਕੋਈ ਅਵਰਣਾ ਧਾਉ ਜੋ ਬਚੰ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੇ ਅਹ ਚਨ ਚੁਰ ਸਤਰਾ ਹਮਾਰੇ ਮਾਰੇ ਅਹ ਆਪ ਹੱਥ ਦੈ ਮਜ ਬਰਿਆ ਮਰਣ ਕਾਲ ਕਾ ਤਰਾਸਨ ਬਰਿਆ ਹੋਜ ਸਰਾ ਹਮਾਰੇ ਪਛਾ ਸਰਿਆ ਸੁਝ ਜੋ ਕਰਿਓ ਰੱਛਾ ਰਾਖ ਲਿਓ ਮੇਰਾਖਨਹਾਰੇ ਸਾਹਿਬ ਸੰਸਹਾਏ ਪਿਆਰੇ ਦੇਨਬੰਦ ਦੁਸ਼ਟਨ ਕੇ ਹੰਤਾ ਤਵਹੋਂ ਪੂਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਬਤਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਰਲ ਕਾਲ ਕਾ ਕੀ ਆਤਮਾਸ਼ਾ ਜਬਰ ਕਾਲ ਜੋਗੀ ਸ਼ਿਵ ਕੀ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਬਰ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹ ਹਮਾਰਾ ਜਗਰਕਾਲ ਸਭ ਜਗਤ ਬਨਾਇਓ ਦੇਵ ਦੇਤ ਜਸਨੀ ਉਪਜਾਇਓ ਆਦੇ ਉਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਉਤੇ ਸਹਿ ਕੋ ਹਮਾਰੀ ਸਗਲ ਪ੍ਰਜਾ ਜਿਨੇ ਆਪ ਸਵਾਰੇ ਸੇਵਕਨ ਕਨੁਨ ਸਭ ਖੰਸੁ ਦੇਇਓ ਸਤਰਨ ਕਨੁਨ ਪਲਮਲ ਬਨਕੇਓ ਘਟ ਘਟ ਕੇ ਅੰਤਰ ਕੇ ਜਾਨਤ ਭਲੇ ਬੁਰੇ ਕੇ ਪੇਰ ਪਛਾਨਤ ਚੀਟੀ ਤੇ ਪੁੰਚਰਿਆ ਸੂਲਾ ਸਭਰ ਕਿਰਪਾ ਦ੍ਰਿਸ਼ਟ ਕਰ ਕੋਲਾ ਸੰਤਨ ਦੁ ਭੁਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰ ਬਿਸ਼ਾਣੇ ਘਟ ਘਟ ਕੇ ਪੜ ਪੜ ਕੇ ਜਾਣੇ ਜਾਵੇ ਉਹ ਕਰ ਕਰਾ ਕਰ ਤਾਰਾ ਪ੍ਰਜਾ ਧਰ ਤਪ ਦੇਹ ਆਪਾ ਰਾਜ ਬਿਆ ਕਰ ਕਰ ਤੋਂ ਰੋਕ ਬੋ ਤੁਮ ਵੇ ਬਿਰਤ ਦੇਨ ਘਰ ਸਭ ਹੂ ਜਿਤੇ ਬਦਲ ਸ੍ਰਿਸ਼ਟ ਸਵਤਾਰ ਆਪ ਆਪਨੇ ਮੂਰਿ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਮਤਵੀਰ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਉਦਲੰਬਵਾਰ ਅਨਿਲ ਅਲਾਦ ਅਸੰਭ ਤਾਕ ਮੂਰ ਚੰਦ ਪੈਦਾ ਜਾਨਤ ਕੋ ਪੇਰ ਪਾਵਤ ਵੇਦਾ ਤਾਕੋ ਕਰਪਾ ਹਨ ਹਨਮਾਨਤ ਮਹਾ ਮੂਰ ਗਸ਼ਪੇਦ ਨ ਜਾਣਤ महादेव को कहत सदा शिव निरंकार काचे नत नह पेव आप आपु ने बद है जे जीवनत भिन्न भिन्न तो है तेती तुम्हारा लखा न जाय पसरा के वेद सज प्रथम संसार एक रूप अनुप स्वरूप कहयो राव कहि फूपा अंडज जय जय रज सिते के निउद परखान बहु रचले ने कहू फूल राजा है वै बैठा कंस बट भयो शंकरा बैठा सग्र श्रेष्ठ दिखाय चंपवया युग का स्वरूप सयाम भावे वृक्षा मेरे तुम करो सिफ उबारा सिख संवरो दृष्ट जीते उठवत उदपाता सकल मलेश करो रण काता जे अस तुजे जन शरणे परे तन के दुष्ट, दुष्ट दुखत हवे मरे पुरुष जो अपराध परे ति हारे तन के तुम संवर सब तारे ਜੋ ਕਲ ਕੋ ਇਕ ਬਾਰ ਤੇ ਹੈ ਤਾ ਕੇ ਕਾਲ ਨਿਕਟ ਨਹਿ ਹੈ ਰਛਾ ਹੋਏ ਤਹਿ ਸਭ ਕਾਲਾ ਦੁਸ਼ਟ ਰੇਸ਼ਟ ਰਤ ਕਾਲਾ ਕਿਰਪਾ ਦ੍ਰਿਸ਼ਟ ਤਰ ਜਾਹਿਲੇ ਹਰੇ ਹੋ ਤਾ ਕੇ ਤਾਪ ਤਨਕ ਮਹਿ ਹਰੇ ਹੋ ਰੇ ਦਿਸਦ ਕਰਮ ਸਭ ਹੋਏ ਦ੍ਰਿਸ਼ਟ Shashvat ਕੈ ਨ ਕੋ ਇਕ ਬਾਰ ਜਨਤ ਮੈਂ ਸੰਭਾਰਾ ਕਾਲ ਵਾਸ ਤੇ ਤਹਿ ਬਾਰਾ ਜੇ ਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦਉਤੇ ਰਹਾ ਖੜਗ ਕੇ ਤੇ ਮੈਂ ਸ਼ਰਨ ਤਿਹਾਰੀ ਆਪ ਹੱਥ ਦੇ ਲੈ ਹੋ ਬਾਰੀ ਸਰਬ ਠੋਰ ਮੋਹ ਹੋ ਸਹਾਈ ਦੁਸ਼ਟ ਦੁਖ ਤੇ ਲੈ ਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਵਿਓ ਬਾਚ ਬੇਨਤੀ ਚੌਪਈ ਅਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਕ੍ਰੋਪਤ ਪਾਰਾ ਹਮਰੇ ਦੁਸ਼ਟ ਸੁਵੇ ਤੁਮ ਕਾ ਬਹੁ ਹੋਇਆ ਪਾ ਹੱਥ ਦੇ ਮਹ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸਿਖ ਸਬਹ ਕਰਤਾ ਰਾਮੋ ਰਖਾਨੇ ਕਰ ਦੇ ਕਰੈ ਐਸਾ ਬੈਰਣ ਕੋ ਸੰਘਰੇ ਹੈ ਪੂਰਨ ਹੋਏ ਹਮਾਰੇ ਆਸਾ ਤੌਰ ਭਜਨ ਕੇ ਰਹੇ ਪਿਆਸਾ ਤੁਮਹਿ ਸਾਡ ਕੋਈ ਅਰਣਾ ਧਹੁ ਜੋ ਬ੍ਰਚਾ ਸੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੇ ਇਹ ਚੁਣ ਚੁਣ ਸਤਰਾ ਹਮਾਰੇ ਮਾਰੇ ਇਹ ਆਪਾ ਦਮ ਜਬ ਰਿਐ ਮਰਨ ਕਾਲ ਕਾ ਤਰਾ ਸਨੇ ਵਰਿਐ ਹੋਜੂ ਸਰਾ ਹਮਾਰੇ ਪਛਾ ਸਰੇ ਸੋਜ ਜੋ ਕਰਿਓ ਰਿਛਾ ਰਾਖ ਲਿਓ ਮਰ ਆਪਣਾਰੇ ਸਾਹਿਬ ਸੰਸਹਾਏ ਪਿਆਰੇ दीन बंद दुष्टन के हंता तुम हो हमता काल ब्रह्मा भक्तरा काल पाये शिव जो अवतरा काल कर विष्णु का के तमाशा जवन काल जोगी शिव की ओ बेदरा ब्रह्म जोधिओ जवन काल सब लोग नमस्कार है ताहे हमारा ਜਗਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨਿ ਉਪਜਾਇਓ ਆਦੰਤਿ ਕੇਵ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਗਲ ਪ੍ਰਜਾ ਜene ਆਪ ਸਵਾਰੇ ਸੇਵ ਕਰ ਕੋ ਸਭ ਕਉ ਸੁਖ ਦਿਓ ਸਤਰਨ ਕੋ ਪਲ-ਪਲ ਬਦਕਿਓ ਘਟ-ਘਟ ਕੇ ਅੰਤਰ ਕੇ ਜਾਣਤ ਭਲੇ ਬੁਰੇ ਕੇ ਪੇਰ ਪਛਾਣਤ ਚੀਟੀ ਤੇ ਕੁੰਚ ਰਿਆ ਸੂਲਾ ਸਰ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਤੋਂ ਪਾਏ ਤੇ ਦੁਖੀ ਸੋ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਵਿਸ਼ਾਨੇ ਘਟ ਘਟ ਕੇ ਪੜ ਪੜ ਕੇ ਜਾਣੈ ਜਬ ਉਦ ਕਰ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਰ ਜਬ ਅਕਰ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰੀ ਸਵਤਾਰਿਆ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਿਤ ਨਿਰਾਨਮ ਜਾਨਤ ਬੇਦ ਭੇਦ ਅਰ ਅਲਮ ਨਿਰੰਕਾਰ ਦ੍ਰੁਪਕਾਰ ਦਰਲੰਭਵਾਦ ਅਨੇਲ ਅਨਾਦ ਅਸੰਭ ਤਾ ਕਾ ਮੋੜ ਚਾਨ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਹਨ ਅਨਮਾਨਤ ਮਹਾ ਮੂੜ ਕਛ ਘੇਰ ਨ ਜਾਣਤ ਮਹਾਦੇਵ ਕੋ ਕਹਿ ਤੁਰ ਸਦਾ ਸ਼ੇਵ ਨਿਰੰਕਾਰ ਕਾਚੇ ਲੁਕਨਹਿ ਭੇਵ ਆਪ ਆਪੋ ਨੇ ਬਦਹਿ ਜਤੀ ਬ੍ਰਨਤ ਭਿਨ ਭਿਨ ਤੋ ਹੈ ਤੇਤੀ ਤਮਰਾ ਨਖਾਂ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਮ ਸੰਸਾਰ ਆਏ ਕੈ ਰੂਪ ਅਨੂਪ ਸਰੂਪ ਆ ਰੰਗ ਭੈਉ ਰਾ ਭੈ ਭੂਪ ਅੰਡ ਜੈ ਜੈ ਰਜੈ ਸਿਤ ਕੇ ਨੀ ਉਨ ਭਜ ਖਾਨ ਬਹੁ ਰਚ ਦੇਨੇ ਕਹੁ ਫੂਲ ਰਾਜ ਹੈ ਬੈਠਾ ਕਹੁ ਸਿਮਣ ਭੈਉ ਸ਼ੰਕਰ ਅਕੈਠਾ ਸਗਰੇ ਸ੍ਰੇਸ਼ਟ ਦਿਖਾਇ ਅਚੰ ਭਾਵ ਆਦ ਜੁਗਾਦ ਸਰੂਪ ਸਯੰ ਭਾਵ ਅਬਰਛਾ ਮੇਰੇ ਤੁਮ ਕਰੋ ਸਿਖੋ ਬਾਰ ਸਸੰਗਰੋ दुष्ट जते उठवतवत पाता सकल मलेश करो रण काता जे असुजत शरणे परे तिनके दुष्ट दुखत हवे मरे पुरख जवन पग प्रीते हारे तिनके तुम संकट सब तारे जो कल को एक बार ते है ताके काल निकट न ए है रछा होय तहे सब काला दुष्ट रष्ट टरेत तत्काल कृपा <Sanskrit> दृष्टि तन जाहि ले हरे हो ताके ताव पवित्रक मह हरे हो रिद सिद करबो शुभ होई दुष्ट शाश्वत सकय न कोई एक बार जिन तुमहिं सुभार काल फासे तह बार जनर नाम ते हरि कह आदर दुष्ट दुखते रहा खडग गीत वैशर तिहारे आप हादन नहिं बारे सर्व ठोर ਸੋ ਸਹਾਏ ਦੁਸ਼ਟ ਦੋਗਤਿ ਲਹਿੋ ਬਚਾਈ ਇਕ ਓੰਕਾਰ ਸਤਗੁਰ ਪ੍ਰਸਾਦ ਕਬਿ ਉਹ ਬਾਚ ਬੇਰਤੀ ਚਉਪਈ ਹਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਗ ਪ੍ਰਪ੍ਰਤ ਪਾਰਾ ਅਮਰੇ ਦ੍ਰਿਸ਼ਟ ਸਬੈ ਤੁਮ ਕਹਾ ਬਹੋਇਆ ਪਾ ਹੱਥ ਦੈ ਮੋਹ ਵਿਚਾਵੋ ਸੁਖੀ ਬਸੈ ਮੋਰੋ ਪਰਿਵਾਰ ਸਿਖ ਸਿਖ ਸਬੈ ਪ੍ਰਕਾਰ ਮੋਰ ਅਛਾ ਨਿਜ ਕਰਦਾ ਕਰਿਆ ਸਭ ਬੈੜਣ ਕੁਆ ਸੰਗਰੇਆ ਪੂਰਣ ਹੋਇ ਹਮਾਰੀ ਐਸਾ ਤੋਰ ਭਜਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਗਰਣਾ ਤਿਹਾਉ जो बर चहो सो सुम ते पाओ से सिखा हमारे तारे है चुरचुन चुन चुर सत्र हमारे मारे है आप हाथ दे मुझे करे है काल का त्रास करे है हो जो सदा हमारे पछा सरे हस्तो जो करे हो रछा राख ले हो मोहि राख हारे साहिब सन सहाय प्यारे दीन बंद दुष्टन के हंता तुम हो परे चतुर दस कंता काल पाय ब्रह्मा अवतरा काल पाय शिव काल का का जो अवतरा काल पाय कर विष्णु प्रकाश काल काल जो बेद्रा ब्रह्मा जो थी ओ जमन काल सब लोग सुबारा नमस्कार है ता है हमारा जमन काल सब जगत बनायो देवदाय क्या अवतारा ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੇ ਸਗਲ ਪ੍ਰਜਾ ਜਨੇ ਆਪ ਸਵਾਰੇ ਸੇਵਕਰ ਕੋ ਸਭਨ ਸੁਦੇਉ ਸਤਰਨ ਕੋ ਪਲਮਨ ਬਦਕੇਉ ਘਟ ਘਟ ਕੇ ਅੰਤਰ ਕੇ ਜਾਨਤ ਭਰੇ ਭਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਅਸੂਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਬੂਲਾ ਸੰਤਨ ਦਗ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਇਕ ਇਕ ਕੀ ਪੀਰ ਪਛਾਨੈ ਘਟ ਘਟ ਕੇ फड फड ਕੇ ਜਾਂਦਾ ਜਬ ਅਕਰਖ ਕਰ ਕਰ ਤਾਰਾ ਪ੍ਰਜਾ ਚਹਤ ਤਬ ਦੇਹ ਅਪਰ ਜਬ ਅਕਰਖ ਕਰ ਤਹ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਨੀ ਬੂਝ ਚਰੈ ਤੁਮ ਸੰਗਹਿ ਤੇ ਰਹਤ ਨਿਰਾਲਮ ਜਨਤ ਬੇਰ ਭੇਰ ਅਰ ਆਲਮ ਨਿਰੰਕਾਰ ਨਿਰਭਕਾਰ ਅਨਿਰਲੰਭ ਆਦ ਅਨੇਲ ਅਨਾਦ ਅਸੰਭ ਤਕ ਮੂੜ ਚਾਰ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਕ ਕਰਪਾ ਹਨ ਅਨੁਮਾਨਤ ਮਹਾ ਮੂੜ ਕਿਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾ ਚੇਤ ਨੈ ਭੇਵ ਆਪ ਆਪਣੀ ਬੁਧ ਹੈ ਜੈ ਜੈ ਵਰਣਤ ਭਿੰਨ ਭਿੰਨ ਤੋ ਹੈ ਤੇ ਤੇ ਕਮਰਾ ਲਖਾ ਨ ਜਾਏ ਪਸਾਰਾ ਕੇ ਬਿਦ ਸਜਾ ਪ੍ਰਭੂ ਸੰਸਾਰਾਏ ਕੈ ਰੂਪ ਅਨੂਪ ਸਰੂਪਾ ਰੰਗ ਭਇਓ

दुष्ट जते उठवत उत्पाता सकल मलेश करो रड़घाता जे असुज्य तब शरीर परे तिनके दुष्ट दुखत हवे मरे पुरख जवन पग प्रेत हारे तिनके तुल संकट सब तारे जो कलपुर एक बार ते है ताके काल निकट न है रचा होय दहे सब काला दुष्ट श्रेष्ठ रत तत्काल कृपा दृष्ट तजै ले हरे हो ताके ताप तनक मह हरे हो ਰਿਦ ਦੁਸ਼ਟ ਘਰਮ ਸੁਭ ਹੋਈ ਦੁਸ਼ਟ ਸਹ ਸਵ ਸਕੇ ਰ ਕੋਇ ਇੱਕ ਬਾਰ ਜਨ ਤਮੈ ਸੁਭਾਰ ਆਕਾਲ ਭਾਸਤੇ ਤਾਹਿ ਬਾਰ ਜੇ ਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈ ਸ਼ਰਨ ਤਿਹਾਰਿਆ ਪਾਥ ਦੇ ਲਿਹੁ ਬਾਰੇ ਸਰਬ ਥੋਰ ਬਹੁ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਇਕ ਓਅੰਕਾਰ ਸਤਿਗੁਰ ਪ੍ਰਸਾਦ ਕਾ ਬਿਉ ਬਾਚ ਬੇਰਤੀ ਚੋਪਈ ਹਮਰੀ ਕਰੋ ਹਾਤ ਦੈ ਰੱਛਾ ਪੂਰਨ ਹੋਏ ਚਿਤ ਕੇ ਇੱਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਕਾਤ ਪਰ ਹਮਰੇ ਦ੍ਰਿਸ਼ਟ ਸਬੈ ਤੁਮ ਕਾ ਬਹੁ ਆਪ ਹਾਥ ਦੈ ਮਹ ਬਿਚਾ ਬਹੁ ਸੁਖਿ ਬਸੈ ਮੋਰ ਪ੍ਰੇਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਅਛਾਨ ਜਕਰਦਾ ਕਰਿਆ ਐਸਾ ਬੈਰਣ ਕੁਵਾ ਸੰਘਰਿਆ ਪੂਰਨ ਹੋਏ ਹਮਾਰੇ ਐਸਾ ਤੋਰ ਭਜਨ ਕੇ ਰਹਿ ਪਿਆ ਸਤ ਮਹ ਛਾੜ ਕੋਈ ਅਵਰਣਾ ਝਾਉ ਜੋ ਬ੍ਰਚੰਸੂ ਤੁਮ ਤੇ ਪਾਵ ਸੇਵਕ ਸੇਖ ਹਮਾਰੇ ਤਾਰੇ ਅਹ ਚਰ ਚਰ ਸਤਰਾ ਹਮਾਰੇ ਮਾਰੇ ਅਹ ਆਪ ਹੱਥ ਦਮ ਜੈ ਬਰਿਆ ਮਰਣ ਕਾਲ ਕਾ ਤਰਾਸ ਸੁਲ ਬਰਿਆ ਹੋਜ ਸਰਾ ਹਮਾਰੇ ਪਛਾ ਸਰਿਆ ਤੁਝ ਜੋ ਕਰਿਓ ਰਖਾ ਰਾਖ ਲਿਓ ਮੇਰਾ ਰਖਨਾਰੇ ਸਾਹਿਬ ਸੰਸਹਾਏ ਪਿਆਰੇ ਦੇਨਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤਰ ਦਸਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸ਼ਿਵ ਜੋ ਅਵਤਾਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਰਲ ਕਾਲ ਕਾ ਕੀ ਆ ਤਮਾਸ਼ਾ ਜਬਰ ਕਾਲ ਜੋਗੀ ਸ਼ਿਵ ਕੇ ਉਹ ਬੇਦਰਾਜ ਬ੍ਰਹਮਾ ਜੋਤੀ ਉਹ ਜਬਰ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਗਰਕਾਲ ਸਭ ਜਗਤ ਬਨਾਇਓ ਦੇਵ ਦੇਤੋ ਜਸਨੀ ਉਪਜਾਇਓ ਆਦੇ ਉਤੇ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਉਥ ਸਹਿ ਕੋ ਹਮਾਰੀ ਸਗਲ ਪ੍ਰਜਾ ਜਿਨੇ ਆਵ ਸਵਾਰੇ ਸੇਵਕ ਅਨੁਕੁਲ ਸਭ ਕਨ ਸੋਧੀਓ ਸਤਰਨ ਕੋ ਪਲਮਲ ਬਦਕੇਓ ਘਟ ਘਟ ਕੇ ਅੰਤਰ ਕੇ ਜਾਣਤ ਭਲੇ ਬੁਰੇ ਕੇ ਪੀਰ ਪਿਸ਼ਾਰਤ ਚੀਤੀ ਤੇ ਪੁੰਚਰਿਆ ਸੂਲਾ ਸਭਰ ਕਿਰਪਾ ਦ੍ਰਿਸ਼ਟ ਕਰ ਕੋਲਾ ਸੰਤਨ ਦੁ ਭੁਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੇ ਪੀਰ ਬਿਸ਼ਾਲੇ ਘਟ ਘਟ ਕੇ ਪੜ ਪੜ ਕੇ ਜਾਣੈ ਜਾਵੇ ਉਦ ਕਰ ਕਰਾ ਕਰ ਤਾਰਾ ਪ੍ਰਜਾ ਤਰ ਤਬ ਦੇਹ ਆਪਾ ਰਾਜਵਿਆ ਕਰ ਕਰ ਤਨ ਰੋ ਕਬ ਤੁਮ ਵੇ ਮਨਤ ਜੇਨ ਘਰ ਸਭ ਹੂੰ ਜਿਤੇ ਬਦਲ ਸ੍ਰਿਸ਼ਟ ਸਵਤਾਰ ਆਪ ਆਪਨੇ ਮੂਰਿ ਉਚਾਰਿਆ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਮਤਵੀਰ ਭੇਰ ਅਰ ਆਲਮ ਨਿਰੰਕਾਰ ਨਿਰਪਕਾਰ ਦਰ ਲੰਬਵਾਰ ਅਨਿਲ ਅਲਾਦ ਅਸੰਭ ਤਾਕ ਮੂਰਿ ਚਾਰਤ ਪੇਦਾ ਜਾ ਕੋ ਭੇਰ ਪਾਵਤ ਵੇਦਾ ਤਾਕੋ ਕਰਪਾ ਹਰਨ ਅਨੁਮਾਨਤ ਮਹਾ ਮੂੜ ਗਿਛ ਘੇਦ ਨ ਜਾਣਤ महादेव को कहत सदा शिव निरंकार काचे नत रह पेव आप आपु ने बुद है जे जीवनत भिन्न भिन्न तो है तेते तुम्हारा लख न जाय पसारा के वेद सजा प्रथम संसार एक रूप अनूप स्वरूप भयो राव कहि फूपा ਅੰਡਾ ਜੈ ਜੈ ਰਜੈ ਸੇ ਤੇ ਕੇ ਨੇ ਉਤ ਪਰਖਾਨ ਬਹੁ ਰਚ ਦੇ ਨੇ ਕਉ ਕੋਲ ਰਾਜਾ ਵੈ ਬੈਠਾ ਕਉ ਸਬੜ ਭਇਓ ਸ਼ੰਕਰਾ ਬੈਠਾ ਸਗਰੇ ਸ੍ਰੇਸ਼ਟ ਦਿਖਾਇਆ ਚੰ ਭਵ ਆਦ ਜੁਗਾ ਸਰੂਪ ਸ੍ਰੀਮ ਭਾਵੇ ਅਵਰਛਾ ਮੇਰੇ ਤੁਮ ਕਰੋ ਸਿਖ ਉਬਾਰਾ ਸਿਖ ਸੰਗ ਕਰੋ ਦ੍ਰਿਸ਼ਟ ਜਿਤੇ ਉਠ ਵਤ ਉਦ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਅਸੋ ਜੇ ਤਮ ਸ਼ਰਣੀ ਪਰੇ ਤਨ ਕੇ ਦੁਸ਼ਟ ਦੁਖਤ ਹਵੇ ਮਰੇ ਪੁਰਖ ਜੁਰ ਪਾਪ ਪ੍ਰੇਤਿਹਾਰੇ ਤਨ ਕੇ ਤੁਮ ਸੰਗਣ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਹੈ ਤਾ ਕੇ ਕਾਲ ਨਿਕਟ ਨਹਿ ਹੈ ਰਛਾ ਹੋਏ ਤੈ ਸਭ ਕਾਲਾ ਦੁਸ਼ਟ ਰੇਸ਼ਟ ਰਤ ਕਾਲਾ ਕਿਰਪਾ ਦ੍ਰਿਸ਼ਟ ਤਰ ਜਾਹਿ ਮਹਰੇ ਹੋ ਤਾ ਕੇ ਤਾਪ ਤਨਕ ਮਹਿਰੇ ਹੋ ਰੇ ਦਿਸੇ ਦ ਘਰ ਮੋ ਸਭ ਹੋਏ ਦੁਸ਼ਟ ਸ਼ਾਸਵਤ ਕੈ ਨ ਕੋ ਇਕ ਬਾਰ ਜਿੰਦ ਮੈਂ ਸੰਭਾਰਾ ਕਾਲ ਵਾਸ ਤੇ ਤੈ ਬਾਰਾ ਜੇ ਨ ਨਰਨਾਮ ਤੇ ਹਰੂ ਕਹਾ ਦਰਦ ਦੁਸ਼ਟ ਦੁਰਤੇ ਰਹਾ ਖੜਗ ਕੇਤ ਮੈ ਸ਼ਰਨ ਤਿਹਾਰੀ ਆਪ ਹਾਥ ਦੈ ਲੈ ਹੋ ਬਾਰੇ ਸਰਬ ਠੋਰ ਮੋਹ ਸਹਾਈ ਦੁਸ਼ਟ ਦੁਖ ਤੇ ਲੈ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ